ਸਿੱਧੇ ਕਹਿੰਦੇ ਸਾਡੀ ਵਾਰੀ ਆ ਲੈਣ ਦਿਓ, ਭਗਵੰਤ ਮਾਨ ਦੀ ਗਰਦਨ 'ਚ ਰੱਸਾ ਪਾਵਾਂਗੇ। ਆਹੀ ਮੁੱਦਾ ਰਹਿ ਗਿਆ ਬਸ, ਜਿਹੜਾ ਆਉਂਦਾ ਸਾਡੀ ਵਾਰੀ ਆ ਲੈਣ ਦਿਓ। ਵਾਰੀ ਯਾਰ, ਪੰਜਾਬ ਨੂੰ ਸਮਝਦੇ ਕੀ ਹੋ? ਵਾਰੀਆਂ ਲਾਉਣ ਆਏ ਹੋ ਇੱਥੇ? ਬੜੀ ਵਾਰੀ ਤੁਹਾਡੀਆਂ ਵਾਰੀਆਂ ਆਈਆਂ ਨੇ, ਤੁਹਾਡੀਆਂ ਵਾਰੀਆਂ ਦੇ ਪੱਟੇ ਤਾਂ ਹੁਣ ਤੱਕ ਰਾਸ ਨਹੀਂ ਆਏ। ਤੁਹਾਡੇ ਬੀਜੇ ਹੋਏ ਕੰਡੇ ਚੁਗੀ ਜਾਂਦੇ ਆ। ਕਿਹੜੀਆਂ ਵਾਰੀਆਂ ਦੀ ਗੱਲ ਕਰਦੇ ਹੋ? ਇੱਕ ਉਹ ਨੇ ਜਨਾਬ ਤੁਹਾਡੇ ਇਲਾਕੇ ਤੋਂ ਹੀ ਨਵਜੋਤ ਸਿੰਘ ਸਿੱਧੂ ਸਾਹਿਬ, ਉਹਨਾਂ ਦਾ ਇਹ ਨਹੀਂ ਪਤਾ ਲੱਗਦਾ ਕਦੋਂ ਰਾਜਨੀਤੀ ਨੂੰ ਛੱਡ ਕੇ ਕਦੋਂ ਫੇਰ ਆ ਗਏ। ਹੁਣ ਆ ਕੇ ਕਹਿਣਗੇ ਮੇਰੇ ਕੋਲ ਪੰਜਾਬ ਦਾ ਏਜੰਡਾ ਹੈ। ਚਾਰ ਸਾਲ ਪੰਜਾਬ ਦਾ ਏਜੰਡਾ ਜਿਹੜਾ ਉਹਨੂੰ ਸਿਉਂਕ ਖਾਂਦੀ ਰਹੀ, ਚੂਹੇ ਟੁੱਕਦੇ ਰਹੇ, ਧੂੜ ਜੰਮ ਗਈ, ਹੁਣ ਐ ਝਾੜ ਲਿਆ, ਕਹਿੰਦੇ ਵੋਟਾਂ ਆ ਗਈਆਂ, ਪੰਜਾਬ ਦਾ ਏਜੰਡਾ ਝਾੜ ਲਓ। ਇਹ ਕੋਈ ਨੌਂ ਤੋਂ ਪੰਜ ਜੌਬ ਨਹੀਂ ਹੈਗੀ ਕਿ ਜਦੋਂ ਮਰਜ਼ੀ ਆ ਗਏ ਰਾਜਨੀਤੀ, ਜਦੋਂ ਮਰਜ਼ੀ ਚਲੇ ਗਏ। ਇੱਥੇ ਤਾਂ ਮੈਂ ਵੀ ਇਸੇ ਲਾਈਨ 'ਚੋਂ ਹਾਂ। ਨਵਜੋਤ ਸਿੱਧੂ ਸਾਹਿਬ ਕਹਿੰਦੇ ਮੇਰੇ ਕੋਲੇ ਗੁਜ਼ਾਰਾ ਨਹੀਂ ਹੁੰਦਾ, ਮੈਨੂੰ ਟੈਲੀਵਿਜ਼ਨ ਤੇ ਜਾਣਾ ਪੈਣਾ। ਤੇ ਮੈਂ ਕਿਹੜਾ ਭਾਈ ਅੱਬਰ ਦੇ ਪੈਸੇ ਖਾਨਾ, ਮੈਂ ਕਿਹੜਾ ਰਿਸ਼ਵਤਖੋਰੀ ਕਰਦਾ? ਤੇ ਗੁਜ਼ਾਰਿਆਂ ਵਾਸਤੇ ਆਏ ਹੋ, ਨਾਲੇ ਕਰੋੜਾਂ ਰੁਪਈਏ ਵੀ ਕਮਾਉਣੇ ਆ, ਨਾਲੇ ਲੋਕਾਂ 'ਚ ਰਾਜਨੀਤੀ ਦੀ ਕਹਿੰਦੇ ਸੇਵਾ ਕਰਨੀ ਹੈ। ਐਦਾਂ ਨਹੀਂ ਚੱਲਣਾ ਕੰਮ। ਆਓ, ਮੈਂ ਕਹਿੰਦਾ ਆਓ, ਚੰਗੇ ਬੰਦਿਆਂ ਨੂੰ ਆਉਣਾ ਚਾਹੀਦਾ, ਆਓ, ਪਰ ਇੱਥੇ ਰਹੋ ਨਾ, ਖੜੋ ਲੋਕਾਂ ਨਾਲ। ਵੋਟਾਂ ਵੇਲੇ ਆ ਜਾਂਦੇ। ਜੋਗੀ ਉੱਤਰ ਪਹਾੜੋਂ ਆਇਆ ਵੋਟਾਂ ਦੀ ਤਰੀਕ ਸੁਣ ਕੇ, ਉਦੋਂ ਜੇ ਆ ਜਾਂਦੇ ਆ। ਮੈਂ ਤੁਹਾਨੂੰ ਕਿਹਾ ਸੀ ਨਾ, ਪਹਿਲਾਂ ਵੀ ਦੱਸਿਆ ਸੀ ਮੈਂ ਵੀ ਇਹ ਵਿਆਹਾਂ 'ਚ ਲੈਣ ਦੇਣ ਵਾਲੇ ਸੂਟਾਂ ਵਰਗਾ ਹੈ, ਨਾ ਉਹਨਾਂ ਨੂੰ ਕੋਈ ਸਮਾਉਂਦਾ ਨਾ ਕੋਈ ਪਾਉਂਦਾ। ਇੱਕ ਵਾਰੀ ਆਪਣੇ ਕੋਲੇ ਗਿਆ, ਆਪਾਂ ਕਹਿਣਾ ਤਿੰਨ ਕੁ ਮਹੀਨਿਆਂ ਬਾਅਦ ਭੂਆ ਦੀ ਕੁੜੀ ਦਾ ਵਿਆਹ ਉੱਧਰ ਚਾੜ ਦਿਆਂਗੇ, ਐਂ ਤੁਰਿਆ ਫਿਰਦਾ ਰਹਿੰਦਾ ਲਿਫਾਫਿਆਂ 'ਚ ਉਹ। ਕਈ ਵਾਰੀ ਆਪਦਾ ਸੂਟ ਦੋ ਸਾਲਾਂ ਬਾਅਦ ਆਪਦੇ ਕੋਲ ਹੀ ਵਾਪਸ ਆ ਜਾਂਦਾ। ਕਹਿੰਦੇ ਕੋਈ ਗੱਲ ਨਹੀਂ, ਅਗਲੇ ਮਹੀਨੇ ਫੇਰ ਵਿਆਹ ਹੈ, ਉੱਧਰ ਚਾੜ ਦਿਆਂਗੇ। ਹੁਣ ਕਾਂਗਰਸ ਵਾਲਿਆਂ ਤੋਂ ਗਲਤੀ ਹੋ ਗਈ, ਉਹਨੂੰ ਲਿਫਾਫੇ 'ਚੋਂ ਕੱਢ ਬੈਠੇ। ਹੁਣ ਨਾ ਤਾਂ ਉਹ ਵਾਪਸ ਲਿਫਾਫੇ 'ਚ ਪੈਂਦਾ, ਨਾ ਸਮਾਇਆ ਜਾਂਦਾ। ਆਹ ਪੰਗਾ ਪੈ ਗਿਆ ਹੁਣ। ਉਹ ਇੱਕ ਇੱਕ ਫੋਟੋ ਜੀ ਪਾ ਦਿੰਦਾ ਉੱਥੋਂ ਦਿੱਲੀ ਤੋਂ ਵੀ ਅੱਜ ਮੈਂ ਮਿਲਿਆ ਸੀ ਇੱਥੇ, ਇਹਨਾਂ ਦੇ ਤਰਥੱਲੀ ਮਚ ਜਾਂਦੇ ਵੀ ਇਹਦਾ ਕਿਵੇਂ ਕਰੀਏ ਹੁਣ। ਇਹਨਾਂ ਦਾ ਆਹ ਏਜੰਡਾ ਬਸ, ਹੋਰ ਕੋਈ ਏਜੰਡਾ ਨਹੀਂ। ਮੈਂ ਬਣਨਾ, ਮੈਂ ਬਣਨਾ, ਮੈਂ ਬਣਨਾ। ਕੀ ਬਣਨਾ? ਉਹ ਜਿੰਨਾ ਚਿਰ ਪੰਜਾਬ ਦੇ ਲੋਕ ਸੁਖੀ ਨਹੀਂ ਹੋਣਗੇ, ਜੇ ਲੋਕ ਹੀ ਨਹੀਂ ਰਹਿਣਗੇ, ਵੋਟਾਂ ਕੀ ਤੋਂ ਮੰਗੋਗੇ? ਮੈਂ ਵਾਅਦਾ ਕੀਤਾ ਸੀ ਅਗਲੇ ਹਫਤੇ ਦੀਵਾਲੀ ਹੈ, ਦੀਵਾਲੀ ਤੋਂ ਪਹਿਲਾਂ ਕੋਈ ਉਮੀਦ ਤਾਂ ਦਈਏ ਦੀਵਾ ਜਗਾਉਣ ਦੀ, ਕੋਈ ਆਸ ਦੀ ਕਿਰਨ ਤਾਂ ਦਈਏ ਚਾਨਣ ਕਰਨ ਦੀ। ਬੰਦੀ ਛੋੜ ਦਿਵਸ ਹੈ, ਦੀਵਾਲੀ ਹੈ, ਠੀਕ ਹੈ, ਕੋਈ ਗੱਲ ਨਹੀਂ। ਪੰਜਾਬ ਤੇ ਬਹੁਤ ਵਾਰੀ ਭੀੜਾਂ ਪਈਆਂ ਨੇ, ਆਹ ਇਲਾਕਾ ਤਾਂ ਖਾਸ ਤੌਰ ਤੇ। ਮੈਂ ਭਾਰਤ ਦੀ ਫੌਜ ਦਾ ਬਹੁਤ ਧੰਨਵਾਦ ਕਰਦਾ, ਆਰਮੀ ਦਾ। ਵੀਹ ਹੈਲੀਕਾਪਟਰ, ਅਣਗਿਣਤ ਕਿਸ਼ਤੀਆਂ ਤੇ ਆਪਣੇ ਜਵਾਨ ਉਹਨਾਂ ਨੇ ਦਿੱਤੇ ਕਿ ਲੋਕਾਂ ਦੀ ਹੈਲਪ ਕਰਨ ਵਾਸਤੇ, ਲੋਕਾਂ ਨੂੰ ਰਾਸ਼ਨ ਪਹੁੰਚਾਉਣ ਵਾਸਤੇ, ਜਾਂ ਜਿਹੜੇ ਛੱਤਾਂ ਤੇ ਫਸ ਗਏ ਸੀ, ਖੜੇ ਸੀ, ਪਾਣੀ ਚੜ੍ਹੀ ਜਾਂਦਾ ਸੀ, ਉਹਨਾਂ ਨੂੰ ਬਾਹਰ ਕੱਢਣ ਵਾਸਤੇ। ਭਾਰਤ ਦੀ ਫੌਜ ਦਾ ਮੈਂ ਬਹੁਤ ਧੰਨਵਾਦ ਕਰਦਾ ਜੀ।
ਜੈ ਜਵਾਨ ਤੇ ਜੈ ਕਿਸਾਨ। ਜੇ ਕਿਸਾਨ ਤੇ ਸੰਕਟ ਆਇਆ ਤਾਂ ਜਵਾਨ ਖੜਾ ਹੈ। ਕਦੇ ਕਦੇ ਦੋਨੋਂ ਹੀ ਖੜੇ ਹੁੰਦੇ ਆ, ਜਵਾਨ ਹੱਦਾਂ ਤੇ ਖੜੇ ਹੁੰਦੇ ਆ, ਕਿਸਾਨ ਖੇਤਾਂ 'ਚ ਖੜੇ ਹੁੰਦੇ ਆ। ਸੋ ਸਾਡੀ ਤਾਂ ਕੌਮ ਜਿਹੜੀ ਹੈ ਉਹ ਇਹੋ ਜਿਹੀਆਂ ਲੜਾਈਆਂ, ਇਹੋ ਜਿਹੇ ਸੰਘਰਸ਼ ਕਰਕੇ ਨਿਕਲੀ ਹੈ ਕਿ ਜਦੋਂ ਪੰਜਾਬੀ ਧਾਰ ਲੈਣ ਕਿ ਆਹ ਚੀਜ਼ ਜਿਹੜੀ ਹੈ ਕਰਨੀ ਹੀ ਕਰਨੀ ਹੈ, ਆਹ ਅਲਾਮਤ ਜਿਹੜੀ ਹੈ ਤੋਂ ਖਹਿੜਾ ਛਡਾਉਣਾ ਹੈ, ਤਾਂ ਫਿਰ ਵੱਡੇ ਵੱਡੇ ਸੰਕਟ ਤੇ ਮੁਸੀਬਤਾਂ ਛੋਟੀਆਂ ਪੈ ਜਾਂਦੀਆਂ ਪੰਜਾਬੀਆਂ ਦੇ ਇਰਾਦਿਆਂ ਦੇ ਅੱਗੇ। ਇਸ ਗੱਲ ਲਈ ਮਾਝੇ ਵਾਲਿਓ, ਮੈਂ ਤੁਹਾਨੂੰ ਵਧਾਈ ਦਿੰਨਾ ਕਿ ਤੁਸੀਂ ਇੰਨਾ ਜ਼ਿਆਦਾ ਹੌਸਲੇ ਨਾਲ ਇਸ ਸੰਕਟ ਦਾ ਸਾਹਮਣਾ ਕੀਤਾ ਕਿ ਕੋਈ ਬੰਦੇ ਨੂੰ ਹੁਣ ਲੈ ਆਈਏ ਨਾ ਮਹੀਨੇ ਬਾਅਦ, ਉਹ ਕਹੂਗਾ ਦੱਸੋ ਕਿੱਥੇ ਆਏ ਸੀ ਹੜ੍ਹ। ਮੈਨੂੰ ਤਾਂ ਕਿਸੇ ਬੰਦੇ ਦੇ ਫੇਸ ਤੋਂ ਜਾਂ ਉਹਦੇ ਤੁਰਨ ਫਿਰਨ ਤੋਂ ਮੈਨੂੰ ਤਾਂ ਲੱਗਦਾ ਨਹੀਂ ਕਿ ਕੋਈ ਹੜ੍ਹਾਂ ਦੀ ਮਾਰ ਹੇਠ ਆਇਆ, ਕਿਉਂਕਿ ਆਪਾਂ ਹਮੇਸ਼ਾ ਹੀ ਚੜ੍ਹਦੀ ਕਲਾ 'ਚ ਰਹਿਣ ਵਾਲੇ ਬੰਦੇ। ਗੁਰੂ ਸਾਹਿਬ ਨੇ ਕੰਡਿਆਂ ਦੀ ਸੇਜ ਵਿਛਾਈ, ਖਾਲਸੇ ਦੀਆਂ ਫੌਜਾਂ ਘੋੜਿਆਂ ਤੇ ਰਾਤਾਂ ਕੱਟਦੀਆਂ ਰਹੀਆਂ ਸੁੱਕੇ ਛੋਲੇ ਖਾ ਖਾ ਕੇ, ਤੇ ਕਿੰਨੀਆਂ ਫੌਜਾਂ ਮੁਗਲਾਂ ਦੀਆਂ, ਬੇਸ਼ੁਮਾਰ ਫੌਜਾਂ ਸਵਾ ਲੱਖ ਨਾਲ ਇੱਕ ਇੱਕ ਲੜਾ ਕੇ ਬੜੀਆਂ ਜੰਗਾਂ ਜਿੱਤੀਆਂ। ਸਤਿ ਸ੍ਰੀ ਅਕਾਲ। ਸੋ ਵੀਰੋ, ਅੱਜ ਜਿੰਨਾ ਵੀ ਸ਼ੁਰੂਆਤ ਹੋਈ ਹੈ, ਉਸ ਤੋਂ ਬਾਅਦ ਹਰੇਕ ਜ਼ਿਲ੍ਹੇ 'ਚ ਹਰ ਰੋਜ਼ ਕੈਬਨਿਟ ਮਿਨਿਸਟਰ, ਐਮਐਲਏ ਸਾਹਿਬਾਨ ਉਹ ਤੁਹਾਡੇ ਵਿੱਚ ਰਹਿਣਗੇ। ਹਰੇਕ ਜ਼ਿਲ੍ਹੇ 'ਚ ਖਾਤੇ 'ਚ ਪੈਸੇ ਆਈ ਜਾਣਗੇ, ਤੁਹਾਡੇ ਮੋਬਾਈਲਾਂ ਤੇ ਮੈਸੇਜ ਆ ਜਾਣਗੇ। ਜਿਹੜੀਆਂ ਜ਼ਮੀਨਾਂ ਰੁੜ ਗਈਆਂ ਦਰਿਆਵਾਂ 'ਚ, ਉਹਨਾਂ ਵਾਸਤੇ ਵੀ ਅਸੀਂ ਉਹਨਾਂ ਦਾ ਪਤਾ ਕਰ ਰਹੇ ਹਾਂ, ਕਿਉਂਕਿ ਇਹ ਤਾਂ ਪਤਾ ਕਰਨ ਵਾਸਤੇ ਪਿੰਡਾਂ 'ਚੋਂ ਲੋਕਾਂ ਨੂੰ ਪਤਾ ਹੁੰਦਾ ਸਾਰਾ। ਤੇ ਨਾਲ ਇੱਕ ਹੋਰ ਮੈਂ ਕਹਿਣਾ ਚਾਹੁੰਦਾ, ਜਿਹੜੀ ਕਿ ਪਹਿਲੀ ਵਾਰ ਹੋ ਰਹੀ ਹੈ ਗੱਲ, ਪਹਿਲਾਂ ਵਾਲਿਆਂ ਨੂੰ ਨਹੀਂ ਪਤਾ ਸੀ ਇਹ ਗੱਲਾਂ ਦਾ। ਕਈ ਵਾਰੀ ਆਪਾਂ ਠੇਕੇ ਤੇ ਜ਼ਮੀਨ ਲੈ ਲੈਂਦੇ ਆ, ਪੱਟੇ ਤੇ ਲੈ ਲੈਂਦੇ ਆ। ਗਰਦੌਰੀ ਦੇ ਵਿੱਚ ਨੁਕਸਾਨ ਵੀ ਇੰਨਾ ਨੁਕਸਾਨ ਹੋਇਆ, ਕਿਹਦੀ ਕਿਹਦੀ ਜ਼ਮੀਨ ਹੈ ਉਹ ਆਪਾਂ ਕੱਢ ਲੈਂਦੇ ਆ ਫਰਦ ਚੋਂ ਰਜਿਸਟਰੀ, ਤੇ ਖਾਤੇ ਦੇ ਵਿੱਚ ਉਹਦੇ ਚਲੇ ਜਾਂਦੇ ਪੈਸੇ, ਪਰ ਉਹਨੇ ਜ਼ਮੀਨ ਠੇਕੇ ਤੇ ਦਿੱਤੀ ਹੁੰਦੀ ਹੈ, ਉਹਨੇ ਤਾਂ ਠੇਕਾ ਲੈ ਲਿਆ ਹੁੰਦਾ, ਪੈਸੇ ਲੈ ਲਏ ਹੁੰਦੇ ਆ।
ਬਹੁਤ ਸਾਰੇ ਬੰਦੇ ਹੈਗੇ ਨੇ, ਰੱਬ ਦੇ ਘਰ ਦੇਰ ਹੈ, ਰੱਬ ਦੇ ਘਰੇ ਹਰ ਕਿਸਮ ਦਾ ਬੰਦਾ ਹੈ। ਬਹੁਤ ਸਾਰੇ ਬੰਦੇ ਹੈਗੇ ਨੇ ਜਿਹੜੇ ਦੇ ਦਿੰਦੇ ਆ ਵੀ ਯਾਰ ਮੈਨੂੰ ਤਾਂ ਠੇਕਾ ਮਿਲ ਗਿਆ, ਤੇਰੇ ਪੈਸੇ ਆਏ ਨੇ, ਤੂੰ ਲੈ ਲਾ। ਪਰ ਬਹੁਤ ਸਾਰੇ ਇਹੋ ਜਿਹੇ ਵੀ ਨੇ ਜਿਹੜੇ ਨਹੀਂ ਦਿੰਦੇ, ਠੇਕਾ ਵੀ ਲੈ ਗਿਆ, ਸਰਕਾਰ ਦੀ ਜਿਹੜੀ ਹੈਲਪ ਆਈ ਮੁਆਵਜ਼ਾ ਉਹ ਵੀ ਲੈ ਗਿਆ। ਤੇ ਉਹ ਤੋਂ ਕਾਫੀ ਸ਼ਿਕਾਇਤਾਂ ਸਾਨੂੰ ਆਈਆਂ, ਉਹਦਾ ਅਸੀਂ ਹੱਲ ਕੱਢਿਆ ਕਿ ਅਸੀਂ ਕਾਸ਼ਤਕਾਰ ਲਫ਼ਜ਼ ਲਿਖਤਾ ਜੀ, ਕਾਸ਼ਤਕਾਰ ਨੂੰ ਪੈਸੇ ਮਿਲਣਗੇ, ਜਿਹੜਾ ਉਸ ਵੇਲੇ ਉਸ ਜ਼ਮੀਨ ਤੇ ਖੇਤੀ ਕਰ ਰਿਹਾ ਸੀ, ਪੈਸੇ ਉਹਨੂੰ ਮਿਲਣਗੇ ਜਨਾਬ, ਜਿਹਦਾ ਨੁਕਸਾਨ ਹੋਇਆ, ਜਿਹਨੇ ਰੇਹਾਂ ਸਪਰੇਆਂ ਤੇ ਪੈਸੇ ਖਰਚ ਤੇ, ਜਿਹਨੇ ਪੁੱਤਾਂ ਵਾਂਗੂ ਫਸਲ ਪਾਲੀ ਐ ਨਾ, ਆਖਰੀ ਮੌਕੇ ਤੇ ਗੜੇ ਪੈ ਗਏ, ਉਹਨੂੰ ਮਿਲਣਗੇ ਪੈਸੇ। ਉਹ ਪਿੰਡ ਚੋਂ ਪਤਾ ਲੱਗ ਜਾਂਦਾ ਕਿਹਨੇ ਕਿੰਨੇ ਕਿੱਲੇ ਕਿੰਨਾ ਦੀ ਜ਼ਮੀਨ ਠੇਕੇ ਤੇ ਲਈ ਹੈ, ਇਹ ਪਿੰਡ ਚੋਂ ਪਤਾ ਲੱਗ ਜਾਂਦਾ, ਪਿੰਡ ਦੇ ਲੋਕ ਝੂਠ ਨਹੀਂ ਬੋਲਦੇ। ਇਸੇ ਤਰ੍ਹਾਂ ਜ਼ਮੀਨਾਂ ਜਿਹੜੀਆਂ ਰੁੜ ਗਈਆਂ ਪਿੰਡਾਂ ਚੋਂ ਪਤਾ ਕਰਾਂਗੇ, ਕਿਉਂਕਿ ਉਹ ਤਾਂ ਮੁਸ਼ਤਰਕਾ ਖਾਤਾ ਸੀ, ਨਾ ਕਿਸੇ ਉਹਦਾ ਕੋਈ ਕਾਗਜ਼ ਪੱਤਰ ਹੈ, ਪਰ ਉਹਨਾਂ ਨੂੰ ਅਸੀਂ ਬਾਈ ਨੇਮ ਘਰ ਘਰ ਜਾ ਕੇ ਆਪ ਉਹਨਾਂ ਦੀ ਹੈਲਪ ਕਰਾਂਗੇ, ਆਪ ਉਹਨਾਂ ਦੇ ਘਰੇ ਜਾ ਕੇ ਉਹਨਾਂ ਦਾ ਦੁੱਖ ਵੰਡਾਵਾਂਗੇ। ਸੋ ਅੰਮ੍ਰਿਤਸਰ ਜ਼ਿਲ੍ਹੇ ਦੇ ਜਿਹੜੇ ਮਾਲ ਵਿਭਾਗ ਦੇ ਅਧਿਕਾਰੀਆਂ ਦਾ, ਮੈਂ ਮੁਲਾਜ਼ਮਾਂ ਦਾ, ਜ਼ਿਲ੍ਹਾ ਪ੍ਰਸ਼ਾਸਨ ਦਾ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਬਹੁਤ ਫਾਸਟ, ਬਹੁਤ ਤੇਜ਼ੀ ਨਾਲ ਕੰਮ ਕਰਕੇ ਅੱਜ, ਵੈਸੇ ਤਾਂ ਅਠਾਈ ਤਰੀਕ ਬਣਦੀ ਸੀ, ਅਠਾਈ ਅਕਤੂਬਰ ਜੇ ਪੰਤਾਲੀ ਦਿਨਾਂ ਦਾ ਲਾਉਂਦੇ, ਪਰ ਇਹਨਾਂ ਨੇ ਪੰਦਰਾਂ ਦਿਨ ਪਹਿਲਾਂ ਹੀ ਜਿਹੜਾ ਇਹ ਸਭ ਤੋਂ ਵੱਧ ਪ੍ਰਭਾਵਿਤ ਏਰੀਏ ਦਾ ਮੁਆਵਜ਼ਾ ਔਰ ਅਸੈਸਮੈਂਟ ਕਰਕੇ ਸਾਨੂੰ ਦਿੱਤੀ। ਤੇ ਤੁਹਾਨੂੰ ਸਾਰਿਆਂ ਨੂੰ ਇਸ ਤੋਂ ਬਾਅਦ ਵੀ ਪੈਸੇ ਮਿਲਣਗੇ। ਸਾਡੇ ਕੈਬਨਿਟ ਮੰਤਰੀ ਜਿਹੜੇ ਨੇ ਬਾਕੀ ਉੱਨੀ ਜ਼ਿਲ੍ਹਿਆਂ 'ਚ ਵੀ ਕੱਲ ਤੋਂ ਸ਼ੁਰੂਆਤ ਹੋ ਜਾਊਗੀ। ਸਾਰੇ ਹਰ ਰੋਜ਼ ਕਿਤੇ ਨਾ ਕਿਤੇ, ਜ਼ਰੂਰੀ ਨਹੀਂ ਕਿ ਮੈਂ ਹੀ ਜਾਊਂਗਾ ਤਾਂ ਹੀ ਪੈਸੇ ਮਿਲਣਗੇ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਆਪਾਂ ਬਾਅਦ ਚ ਜਾ ਆਵਾਂਗੇ, ਕਦੇ ਫੇਰ ਜਾ ਆਵਾਂਗੇ, ਪਰ ਕੇਰਾਂ ਤੁਸੀਂ ਜ਼ਖਮਾਂ ਤੇ ਮੱਲਮ ਲਾਉਣੀ ਬੜੀ ਜ਼ਰੂਰੀ ਹੈ ਤਾਂ ਕਿ ਲੀਹ ਤੇ ਆਵੇ ਜ਼ਿੰਦਗੀ। ਸੋ ਪੱਚੀ ਸੌ ਅੱਠ ਪਿੰਡ ਪ੍ਰਭਾਵਿਤ ਹੋਏ ਨੇ ਅੱਜ, ਬਵੰਜਾ ਪਿੰਡ ਇਸ ਇਲਾਕੇ ਦੇ, ਮਤਲਬ ਟੋਟਲ ਅਜਨਾਲੇ ਦੇ ਡੇਢ ਸੌ ਤੋਂ ਉੱਪਰ, ਇੱਕ ਸੌ ਦਸ, ਦੋ ਸੌ ਵੀਹ, ਦੋ ਸੌ ਤੋਂ ਵੱਧ ਪਿੰਡ ਅੰਮ੍ਰਿਤਸਰ ਜ਼ਿਲ੍ਹੇ ਦੇ ਪ੍ਰਭਾਵਿਤ ਹੈ। ਇੱਕ ਸੌ ਦਸ ਉਹਦੇ ਚੋਂ ਅਜਨਾਲੇ ਦੇ, ਬਵੰਜਾ ਚ ਅੱਜ ਜਿਹੜਾ ਉਹ ਸ਼ੁਰੂਆਤ ਕਰ ਰਹੇ ਹਾਂ। ਸੋ ਇਸ ਕਰਕੇ ਸਾਡੇ ਕੋਲੇ ਜਿੰਨਾ ਵੀ ਪੈਸਾ ਸਾਡੇ ਕੋਲੇ ਆ ਰਿਹਾ ਸੀ ਸੈਂਟਰ ਗਵਰਨਮੈਂਟ ਨੂੰ, ਲਗਭਗ ਚੌਦਾਂ ਹਜ਼ਾਰ ਕਰੋੜ ਰੁਪਏ ਦਾ ਨੁਕਸਾਨ ਦਾ ਸੀ, ਸਾਰਾ ਕੱਲਾ ਕੱਲਾ ਲਿਖ ਕੇ ਭੇਜਤਾ। ਉਹ ਕਈ ਵਾਰੀ ਕਹੀ ਜਾਂਦੇ ਆ ਵਿਰੋਧੀ ਪਾਰਟੀਆਂ ਵਾਲੇ, ਲਿਖ ਕੇ ਨਹੀਂ ਭੇਜਿਆ, ਦੱਸਦੇ ਨਹੀਂ। ਉਹ ਵੀ ਜਿੰਨੇ ਚਿਰ ਪਤਾ ਨਹੀਂ ਲੱਗਦਾ ਲਿਖ ਕੇ ਕੀ ਭੇਜ ਦਈਏ। ਪਾਣੀ ਘਟਿਆ ਤਾਂ ਜਾਵਾਂਗੇ ਲੋਕਾਂ ਕੋਲੇ, ਘਰ ਢਹਿ ਗਏ ਜਾਂ ਲੋਕਾਂ ਨੂੰ ਵੀ ਨਹੀਂ ਪਤਾ ਸਾਡੇ ਘਰ ਦਾ ਕੀ ਬਣਿਆ, ਲੋਕ ਵੀ ਬਾਹਰ ਬੈਠੇ ਆ। ਜਦੋਂ ਥੋੜ੍ਹਾ ਜਿਹਾ ਅੰਦਰ ਜਾ ਕੇ ਪਤਾ ਲੱਗੂਗਾ ਤਾਂ ਅਸਲੀ ਨੁਕਸਾਨ ਦਾ ਪਤਾ ਲੱਗੂਗਾ। ਐਵੇਂ ਮੈਂ ਕਹਿ ਵੀਹ ਹਜ਼ਾਰ ਕਰੋੜ ਦੇ ਦਿਓ ਜੀ, ਅਸੀਂ ਬਣਾ ਕੇ ਭੇਜਤਾ, ਉਹਨਾਂ ਦੀ ਮਰਜ਼ੀ ਹੈ ਕਿ ਉਹ ਦੇ ਦੇਣ, ਨਹੀਂ ਤਾਂ ਪੰਜਾਬੀਆਂ ਅਸੀਂ ਆਪਣੇ ਆਪ ਵੀ ਹੀਲਾ ਕਰ ਲਾਂਗੇ, ਕੋਈ ਐਸੀ ਗੱਲ ਨਹੀਂ। ਕਿਉਂਕਿ ਅਸੀਂ ਤਾਂ ਤੁਰਕੀ ਜਾ ਕੇ ਵੀ ਸਾਡਾ ਵੀਹ ਰੁਪਈਆਂ ਦਾ ਲੰਗਰ ਗੁਰੂ ਸਾਹਿਬ ਦਾ ਜਿਹੜਾ ਸ਼ੁਰੂ ਹੋਇਆ ਸੀ, ਉਹਦਾ ਵਿਆਜ ਹੀ ਨਹੀਂ ਮੁੱਕਦਾ। ਤੁਰਕੀ ਦੇ ਵਿੱਚ ਭੁਚਾਲ ਆਵੇ ਤੇ ਸਾਡਾ ਰੈੱਡ ਕਰਾਸ ਵਾਲੇ ਬਾਅਦ ਚ ਪਹੁੰਚਦੇ ਆ, ਸਾਡਾ ਲੰਗਰ ਪਹਿਲਾਂ ਪਹੁੰਚ ਜਾਂਦਾ। ਸੋ ਮੈਂ ਉਹਨਾਂ ਨੂੰ ਕਹਿ ਕੇ ਆਇਆ ਕਿ ਮੈਂ ਹੱਕ ਮੰਗਦਾ, ਮੈਂ ਕੋਈ ਭੀਖ ਨਹੀਂ ਮੰਗਦਾ। ਸਾਡਾ ਹੱਕ ਬਣਦਾ, ਸਾਡਾ ਪੰਜਾਹ ਹਜ਼ਾਰ ਕਰੋੜ ਜੀਐਸਟੀ ਦਾ ਦੇ ਦਿਓ, ਸਾਡਾ ਅੱਠ ਹਜ਼ਾਰ ਕਰੋੜ ਸਾਡਾ ਰੂਰਲ ਡਿਵੈਲਪਮੈਂਟ ਫੰਡ ਦਾ ਹੀ ਦੇ ਦਿਓ। ਆ ਰੂਰਲ ਡਿਵੈਲਪਮੈਂਟ ਫੰਡ ਜਿਹੜਾ ਪਿਆ ਨਾ ਅੱਠ ਹਜ਼ਾਰ ਕਰੋੜ, ਇਹ ਸਾਰਾ ਸੜਕਾਂ ਦਾ, ਪਿੰਡਾਂ ਵਾਲੀਆਂ ਸੜਕਾਂ ਦਾ ਜਿਹੜੀਆਂ ਮੰਡੀਆਂ ਨੂੰ ਜਾਂਦੀਆਂ ਨੇ, ਉਹੀ ਦੇ ਦਿਓ ਜੀ। ਮੈਂ ਕਿਹਾ ਮੈਂ ਸਪੈਸ਼ਲ ਪੈਕੇਜ ਮੰਗਦਾ ਹੀ ਨਹੀਂ, ਉਹੀ ਦੇ ਦਿਓ, ਅਸੀਂ ਉਹਨਾਂ ਨਾਲ ਸਾਰ ਲਾਂਗੇ। ਉਹ ਬਸ ਹਿਸਾਬੀ ਕਿਤਾਬੀ ਨੇ, ਇਹਨੂੰ ਇੱਥੋਂ ਕੱਟ ਲਓ, ਇਹਨੂੰ ਇੱਥੋਂ ਕੱਟ ਲਓ, ਆ ਇਹਨੂੰ ਇਹਦੇ ਵਿੱਚ ਹੀ ਸਮਝੋ, ਇਹਨੂੰ ਇਹਦੇ ਵਿੱਚ ਹੀ ਸਮਝੋ। ਮੈਂ ਕਿਹਾ ਜੀ ਐ ਨਹੀਂ ਕੰਮ ਚੱਲਣਾ, ਖੁੱਲੇ ਗੱਫੇ ਸਾਡੇ ਤਾਂ ਖੁੱਲੇ ਗੱਫੇ ਚੱਲਦੇ ਆ। ਸੋ ਸ਼ਾਇਦ ਕਿਤੋਂ ਨਾ ਕਿਤੋਂ ਉਹ ਉਹ ਵੀ ਤਾਂ ਪੋਲੀਟੀਕਲ ਪਾਰਟੀ ਹੈ, ਉਹਨਾਂ ਨੇ ਵੀ ਤਾਂ ਇਲੈਕਸ਼ਨ ਇਲੈਕਸ਼ਨ ਲੜਨੀਆਂ ਨੇ, ਕਿਤੋਂ ਨਾ ਕਿਤੋਂ ਉਹਨਾਂ ਦੇ ਵੀ ਬੰਦੇ ਦੱਸਦੇ ਹੋਣਗੇ ਤਾਂ ਹਾਂ ਵੀ ਥੱਲੇ ਕੰਮ ਖਰਾਬ ਹੈ ਯਾਰ, ਕੁਛ ਨਾ ਕੁਛ ਤਾਂ ਖੋਲੋ ਖਜ਼ਾਨੇ ਦਾ ਮੂੰਹ ਇੱਧਰ ਨੂੰ। ਜਦੋਂ ਅਸੀਂ ਆਪਣੇ ਜਦੋਂ ਅਸੀਂ ਆਪਣੇ ਖੇਤਾਂ ਦਾ ਮੂੰਹ ਦੇਸ਼ ਦੇ ਅਨਾਜ ਅਨਾਜ ਭੰਡਾਰਾਂ ਵੱਲ ਕਰ ਰੱਖਿਆ, ਤਾਂ ਉਹ ਖਜ਼ਾਨੇ ਦਾ ਮੂੰਹ ਕਿਉਂ ਨਹੀਂ ਹੋ ਰਿਹਾ ਇੱਧਰ ਸਾਡੇ ਵੱਲ? ਕਣਕ ਚਾਹੀਦੀ ਹੈ, ਸਰੋਂ ਚਾਹੀਦੀ ਹੈ, ਬਾਜਰਾ ਚਾਹੀਦਾ, ਗੰਨਾ ਚਾਹੀਦਾ, ਚੌਲ ਚਾਹੀਦੇ ਨੇ, ਮੱਕੀ ਚਾਹੀਦੀ ਹੈ, ਉਦੋਂ ਪੰਜਾਬ ਹੈ। ਜੇ ਪੰਜਾਬ ਕਹਿੰਦੇ ਥੋੜੇ ਜਿਹੇ ਪੈਸੇ ਚਾਹੀਦੇ ਨੇ, ਕਹਿੰਦੇ ਨਾ ਨਾ ਉਹ ਤਾਂ ਹੈ ਨਹੀਂ। ਮੈਂ ਕਿਹਾ ਫਿਰ ਗਮਲਿਆਂ 'ਚ ਲਾਈਏ ਕਣਕਾਂ ਅਸੀਂ, ਫਿਰ ਹੋਰ ਕਿੱਥੇ ਬੀਜੀਏ? ਫਿਰ ਪਾਣੀ ਪਾਣੀ ਤੁਹਾਡਾ ਲਵਾਂਗੇ, ਪਾਣੀ ਤੁਹਾਡਾ ਇੱਧਰ ਨੂੰ ਕਰ ਦਾਂਗੇ, ਪਾਣੀ ਤੁਹਾਡਾ ਇੱਧਰ ਨੂੰ। ਕਦੇ ਭਾਖੜਾ ਤੇ ਰੌਲਾ ਪੈ ਜਾਂਦਾ ਡੈਮਾਂ ਤੇ, ਕਦੇ ਕਿਤੇ ਰੌਲਾ ਪਾ ਲੈਂਦੇ ਆ। ਪਰ ਵੀਰੋ ਪੰਜਾਬ ਵਸਦਾ ਗੁਰਾਂ ਦੇ ਨਾਂ ਤੇ। ਮੈਂ ਤਾਂ ਦੇਖ ਲਿਆ, ਸਾਢੇ ਤਿੰਨ ਪੌਣੇ ਚਾਰ ਸਾਲ ਹੋ ਗਏ ਵੀ ਇਹ ਵਰਦਾਨ ਹੀ ਹੈ ਧਰਤੀ ਨੂੰ ਕੋਈ। ਇਦੋਂ ਪਹਿਲਾਂ ਵਾਲੇ ਹਮੇਸ਼ਾ ਕਹਿੰਦੇ ਰਹੇ ਆ ਖਜ਼ਾਨਾ ਖਾਲੀ, ਖਜ਼ਾਨਾ ਖਾਲੀ। ਪਚਵੰਜਾ ਹਜ਼ਾਰ ਨੌਕਰੀਆਂ ਦੇਤੀਆਂ ਸਰਕਾਰੀ, ਟੇਲਾਂ ਤੱਕ ਕੱਸੀਆਂ ਦਾ, ਰਜਵਾਹਿਆਂ ਦਾ, ਸੂਇਆਂ ਦਾ ਪਾਣੀ ਪਹੁੰਚਾਤਾ। ਇੱਕੀ ਬਾਈ ਪਰਸੈਂਟ ਤੋਂ ਪੈਂਹਠ ਛਿਆਹਠ ਪਰਸੈਂਟ ਤੱਕ ਪਾਣੀ ਲੈ ਗਏ ਖੇਤਾਂ 'ਚ। ਸੜਕ ਸੁਰੱਖਿਆ ਫੋਰਸ ਰੋਜ਼ ਜਾਨਾਂ ਬਚਾਉਂਦੀ ਹੈ। ਸੜਕਾਂ ਤੇ ਤੜਫ ਤੜਫ ਮਰੀ ਜਾਂਦੇ ਸੀ ਐਕਸੀਡੈਂਟਾਂ 'ਚ, ਅੜਤਾਲੀ ਪਰਸੈਂਟ ਮੌਤਾਂ ਘਟ ਗਈਆਂ ਸੜਕਾਂ ਤੇ। ਹਜੇ ਪੂਰਾ ਤਰੀਕੇ ਨਾਲ ਸੇਫ ਨਹੀਂ ਹੋਇਆ, ਪਰ ਐਫਰਟ ਤਾਂ ਕੀਤੀ ਹੈ, ਕੋਸ਼ਿਸ਼ ਤਾਂ ਕੀਤੀ ਹੈ। ਆਮ ਆਦਮੀ ਕਲੀਨਿਕ ਇੱਕ ਕਰੋੜ ਸੱਤਰ ਲੱਖ ਬੰਦਾ ਹੁਣ ਤੱਕ ਦਵਾਈ ਲੈ ਗਿਆ ਜੀ। ਜੇ ਕੋਈ ਦੋ ਵਾਰੀ ਵੀ ਆ ਗਿਆ ਹੋਣਾ, ਚਲੋ ਇੱਕ ਕਰੋੜ ਤਾਂ ਲੈ ਹੀ ਗਿਆ ਨਾ। ਜੇ ਆਪਾਂ ਦੇਖੀਏ, ਹਰ ਕਿਸਮ ਦੀ ਦਵਾਈ, ਹਰ ਕਿਸਮ ਦੇ ਟੈਸਟ ਫ੍ਰੀ ਨੇ। ਸਰਕਾਰੀ ਸਕੂਲਾਂ ਦੇ ਬੱਚੇ ਜੇਈ ਮੇਨ, ਜੇਈ ਐਡਵਾਂਸ ਤੇ ਫੌਜ ਦੇ ਵੱਡੇ ਵੱਡੇ ਔਖੇ ਔਖੇ ਪੇਪਰ ਕਲੀਅਰ ਕਰ ਰਹੇ ਸਾਡੇ ਬੱਚੇ। ਆਈਆਈਐਮ ਅਹਿਮਦਾਬਾਦ, ਫਿਨਲੈਂਡ, ਸਿੰਗਾਪੁਰ ਅਸੀਂ ਆਪਦੇ ਅਧਿਆਪਕਾਂ ਨੂੰ ਲੈ ਕੇ ਜਾਂਦੇ ਹਾਂ ਕਿ ਉੱਥੇ ਉੱਥੇ ਟ੍ਰੇਨਿੰਗ ਦਵਾ ਕੇ ਲਿਆ ਕੇ ਪੜ੍ਹਾਈਏ। ਉਹ ਜਦੋਂ ਜਵਾਕ ਪੜ੍ਹ ਗਏ, ਜਦੋਂ ਬੱਚੇ ਸਾਡੇ ਵੱਡੀਆਂ ਵੱਡੀਆਂ ਨੌਕਰੀਆਂ ਤੇ ਵੱਡੇ ਵੱਡੇ ਪੈਕੇਜਾਂ ਤੇ, ਜਦੋਂ ਮਲਟੀਨੈਸ਼ਨਲ ਕੰਪਨੀਆਂ ਉਹਨਾਂ ਨੂੰ ਵੱਡੀਆਂ ਵੱਡੀਆਂ ਕੁਰਸੀਆਂ ਤੇ ਬਿਠਾਉਣ ਲੱਗ ਗਈਆਂ, ਗਰੀਬੀਆਂ ਉਦੋਂ ਨਿਕਲਣਗੀਆਂ ਆਪਣੇ ਘਰਾਂ ਚੋਂ। ਇਹ ਲਾਲ ਕਾਰਡ, ਹਰਾ ਕਾਰਡ, ਪੀਲੇ ਕਾਰਡ ਨਾਲ ਨਹੀਂ ਨਿਕਲਣੀਆਂ ਵੀਰੋ। ਜਵਾਕਾਂ ਨੂੰ ਪੜ੍ਹਾਈਏ, ਜਵਾਕਾਂ ਨੂੰ ਪੜ੍ਹਾ ਕੇ ਨੌਕਰੀਆਂ ਤੇ ਲਾਈਏ। ਕੈਨੇਡਾ ਅਮਰੀਕਾ 'ਚ ਕਿਹੜੀ ਖੇਤੀ ਹੁੰਦੀ ਹੈ ਵੀ? ਛੇ ਮਹੀਨੇ ਤਾਂ ਬਰਫ਼ ਹੀ ਪਈ ਰਹਿੰਦੀ ਹੈ ਉੱਥੇ। ਫੇਰ ਵੀ ਆਪਾਂ ਚਾਲੀ ਲੱਖ, ਪੰਜਾਹ ਲੱਖ ਅੱਜ ਦੇਣ ਨੂੰ ਤਿਆਰ ਆ ਉੱਥੇ ਜਾਣ ਨੂੰ, ਕਿਉਂਕਿ ਉੱਥੇ ਡਿਸਪਲਿਨ ਹੈ। ਉੱਥੇ ਮੰਤਰੀ ਤੇ ਸੰਤਰੀ ਲਈ ਸੇਮ ਕਾਨੂੰਨ ਹੈ। ਉੱਥੇ ਇਹ ਨਹੀਂ ਹੈਗਾ ਫਲਾਨੇ ਦਾ ਬੰਦਾ ਇਹਨੂੰ ਨੌਕਰੀ ਦੇ ਦਿਓ, ਨੰਬਰ ਭਾਵੇਂ ਘੱਟ ਨੇ, ਆਹ ਫਲਾਨਾ ਇਹ ਤਾਂ ਗਰੀਬ ਦਾ ਬੱਚਾ, ਕੋਈ ਗੱਲ ਨਹੀਂ, ਨੰਬਰ ਜਿੰਨੇ ਮਰਜ਼ੀ ਨੇ, ਇਹਦੀ ਕੋਈ ਸਿਫਾਰਿਸ਼ ਨਹੀਂ ਆਈ, ਇਹਨੂੰ ਨਾ ਦਿਓ। ਉੱਥੇ ਆਹ ਕੰਮ ਨਹੀਂ ਹੈਗਾ। ਇਸੇ ਕਰਕੇ ਉਹਨਾਂ ਦੇ ਵੀਜ਼ੇ ਦੀ ਵੈਲਿਊ ਹੈ। ਇਹ ਆਪਾਂ ਵੀ ਕਰ ਸਕਦੇ ਹਾਂ ਇੱਥੇ, ਬਸ ਤੁਹਾਡੇ ਸਾਥ ਦੀ ਲੋੜ ਹੈ। ਲੱਗੇ ਹੋਏ ਆ। ਇਸੇ ਕਰਕੇ ਤਾਂ ਮੈਨੂੰ ਗਾਲਾਂ ਦੇਈ ਜਾਂਦੇ ਆ ਜਿਹੜੇ ਵਿਰੋਧੀ ਪਾਰਟੀਆਂ ਵਾਲੇ, ਕਹਿੰਦੇ ਯਾਰ ਇਹ ਬੜਾ, ਇਹ ਲੋਕਾਂ ਨੂੰ ਹੋਰ ਹੀ ਆਦਤਾਂ ਪਾਈ ਜਾਂਦਾ, ਬਿਨਾਂ ਰਿਸ਼ਵਤ ਵਾਲੀਆਂ, ਬਿਨਾਂ ਸਿਫਾਰਿਸ਼ ਵਾਲੀਆਂ, ਵੀ ਸਾਡਾ ਕੰਮ ਕਿਵੇਂ ਚੱਲੂ, ਸਾਡੀ ਤਾਂ ਦੁਕਾਨ ਬੰਦ ਕਰੀ ਜਾਂਦਾ ਇਹ। ਸੋ ਵੀਰੋ, ਇਹ ਇਹ ਤਾਂ ਤੜਫਦੇ ਆ ਕਿ ਆਮ ਬੰਦਾ ਕਿਉਂ ਬਹਿ ਗਿਆ ਕੁਰਸੀ ਤੇ, ਆਮ ਘਰਾਂ ਦੇ ਮੁੰਡੇ ਮੰਤਰੀ ਬਣ ਕੇ ਕਿਉਂ ਬਹਿ ਗਏ। ਇੱਥੇ ਤਾਂ ਸਾਡੇ ਧੀਆਂ ਪੁੱਤ ਬਹਿੰਦੇ ਆ, ਸਾਡੇ ਜੀਜੇ, ਸਾਡੇ ਸਾਲੇ, ਸਾਡੇ ਪੁੱਤ, ਸਾਡੇ ਭਤੀਜੇ, ਉਹ ਬਹਿੰਦੇ ਹੁੰਦੇ ਇੱਥੇ। ਉਹ ਸਾਰੇ ਹੀ ਹਾਰ ਗਏ, ਦੋ ਤਿੰਨ ਜੇਲ੍ਹ 'ਚ ਨੇ। ਤੁਹਾਨੂੰ ਤਾਂ ਜ਼ਿਆਦਾ ਪਤਾ, ਤੁਸੀਂ ਤਾਂ ਇਸ ਇਲਾਕੇ ਦੇ ਪੀੜ ਤੋਂ, ਕਿਵੇਂ ਇੱਥੇ ਲਾਲ ਬੱਤੀਆਂ 'ਚ ਚਿੱਟਾ ਜਾਂਦਾ ਸੀ। ਪਹਿਲਾਂ ਹੀ ਵਾਇਰਲੈਸ ਕਰਦੇ ਸੀ, ਆਹ ਨੰਬਰ ਗੱਡੀ ਆ ਰਹੀ ਹੈ, ਨੋਕ ਰੋਕਣੀ ਨਹੀਂ ਨਾਕੇ ਤੇ, ਇਹ 'ਚ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ, ਪੰਜਾਬ ਦੇ ਨੌਜਵਾਨਾਂ ਵਾਸਤੇ ਬਹੁਤ ਜ਼ਰੂਰੀ ਸਮਾਨ ਜਾ ਰਿਹਾ ਹੈ। ਇਹਨਾਂ ਨੇ ਇਹਨਾਂ ਨੇ ਚਿੱਟੇ ਰੰਗ ਦੇ ਸੱਥਰ ਵਿਛਾਤੇ ਘਰਾਂ 'ਚ, ਲੱਖਾਂ ਸਾਡੀਆਂ ਧੀਆਂ ਭੈਣਾਂ ਦੀਆਂ ਰੰਗਲੀਆਂ ਚੁੰਨੀਆਂ ਦੇ ਰੰਗ ਚਿੱਟੇ ਕਰਤੇ ਇਹਨਾਂ ਨੇ ਚਿੱਟੇ ਨਾਲ।
ਤੇ ਹੁਣ ਜਦੋਂ ਫੜ ਕੇ ਅੰਦਰ ਕੀਤੇ ਆ, ਸਾਰੇ ਹੀ ਤੜਫਦੇ ਆ, ਕਾਂਗਰਸੀ ਵੀ, ਅਕਾਲੀ ਵੀ, ਭਾਜਪਾ ਵਾਲੇ ਵੀ, ਸਾਰੇ ਉਹ ਕਹਿੰਦੇ ਨਾ ਜੀ ਇਹ ਤਾਂ ਮਨੁੱਖੀ ਅਧਿਕਾਰਾਂ ਦੀ ਉਲੰਘਣਾ ਹੈ। ਮੈਂ ਕਿਹਾ ਅੱਛਾ, ਉਹੀ ਰਹਿ ਗਏ ਮਨੁੱਖ, ਅਸੀਂ ਤਾਂ ਡੰਗਰ ਹੀ ਆ ਫਿਰ, ਉਹੀ ਮਨੁੱਖ ਰਹਿ ਗਏ। ਸੋ ਇਸ ਕਰਕੇ ਸੋਚਿਓ, ਇਹ ਨਹੀਂ ਜਰਦੇ ਆਪਾਂ ਨੂੰ। ਇਹ ਕਹਿੰਦੇ ਇਹਨਾਂ ਨੂੰ ਲੋਕਾਂ ਨੂੰ ਭੇਡਾਂ ਬੱਕਰੀਆਂ ਵਾਂਗੂ ਹੱਕੀ ਫਿਰੋ, ਪੰਜ ਸਾਲ ਇੱਧਰ ਹੱਕ ਲਓ, ਪੰਜ ਸਾਲ ਇੱਧਰ ਹੱਕ ਲਓ, ਪੰਜ ਸਾਲ ਤੂੰ, ਪੰਜ ਸਾਲ ਮੈਂ, ਮੈਂ ਆ ਗਿਆ ਮੈਂ ਤੈਨੂੰ ਕੁਝ ਨਹੀਂ ਕਹਿਣਾ, ਤੂੰ ਆ ਗਿਆ ਤੂੰ ਮੈਨੂੰ ਕੁਝ ਨਾ ਕਹੀਂ, ਲੋਕ ਕਿਤੇ ਜਾ ਹੀ ਨਹੀਂ ਸਕਦੇ। ਪਰ ਉਹਨਾਂ ਨੂੰ ਪਤਾ ਨਹੀਂ ਸੀ ਇੱਕ ਤੀਜਾ ਵੀ ਆਊ, ਮਹਿੰਦਰ ਮਾਸਟਰ ਦਾ ਮੁੰਡਾ। ਉਹਨੂੰ ਪਤਾ ਨਹੀਂ ਸੀ ਇਹ ਵੀ ਜਿਹੜਾ ਸਾਥੋਂ ਹਿਸਾਬ ਮੰਗੂਗਾ, ਜਿਹੜਾ ਹਿਸਾਬ ਮੰਗੂਗਾ ਸਾਥੋਂ ਲੁੱਟੇ ਹੋਏ ਪੈਸੇ ਦਾ ਪੁਰਾਣੇ ਦਾ। ਹੌਲੀ ਹੌਲੀ ਕਾਗਜ਼ੀ ਕਾਰਵਾਈ ਹੈ, ਇੰਨਾ ਖਰਾਬ ਕੀਤਾ ਹੋਇਆ ਕੰਮ ਸਿਸਟਮ ਉਹ ਸੁਲਝਾਈ ਜਾਂਦੇ ਆ। ਦੇਖੋ, ਜੇ ਤਾਂ ਨਵੀਂ ਰੇਹ ਦੀ ਬੋਰੀ ਮਿਲੀ ਹੋਵੇ ਨਾ, ਫਿਰ ਤਾਂ ਜੇ ਸੱਜੇ ਪਾਸਿਓਂ ਉਹਦੇ ਦੋ ਸਿਰੇ ਕੱਢ ਲਈਏ ਸਹੀ ਪਾਸਿਓਂ, ਫਿਰ ਤਾਂ ਫਰਰ ਦੇਣੇ ਸਾਰੀ ਖੁੱਲ ਜਾਂਦੀ ਹੈ। ਜੇ ਪੁੱਠੇ ਪਾਸਿਓਂ ਪੰਗਾ ਲੈ ਬੈਠੀਏ, ਅੱਧਾ ਦਿਨ ਤਾਂ ਕੱਲੀ ਰੇਹ ਦੀ ਬੋਰੀ ਖੋਲਣ ਨੂੰ ਜਾਂਦਾ। ਫਿਰ ਫਿਰ ਹਾਰ ਕੇ ਦਾਤੀ ਨਾਲ ਐ ਪਾੜਦੇ ਆ, ਛੱਡ ਪਰੇ ਯਾਰ ਤੂੰ ਕਿੱਥੇ ਮੱਥਾ ਮਾਰੀ ਜਾਂਦੇ। ਉਹ ਇਹ ਪੁੱਠੇ ਪਾਸੇ ਵਾਲੀ ਬੋਰੀ ਮਿਲੀ ਹੈ ਮੈਨੂੰ, ਕਰੀ ਜਾਨਾ ਮੈਂ ਵੀ ਚੱਲ ਕੋਈ ਗੁ- ਗੁੰਝਾਂ ਜੀਆਂ ਕੱਢ ਲਈਏ, ਗੁੰਝਲਾਂ ਜੀਆਂ ਕੱਢੀ ਜਾਂਦੇ ਆ। ਪਰ ਯਕੀਨ ਰੱਖਿਓ, ਅਸੀਂ ਵੀ ਤੁਹਾਡੇ ਧੀਆਂ ਪੁੱਤਾਂ, ਅਸੀਂ ਵੀ ਇਨਸਾਨ ਆ, ਹੋ ਸਕਦਾ ਸਾਡੇ 'ਚ ਵੀ ਕਮੀਆਂ ਹੋਣ। ਕੰਨ ਫੜ ਕੇ, ਮੋਢਾ ਫੜ ਕੇ, ਬਾਂਹ ਫੜ ਕੇ ਦੱਸ ਦਿਓ, ਰੋਕ ਲਿਓ ਕਿ ਭਾਈ ਇੱਥੇ ਗਲਤ ਹੈ ਤੂੰ, ਇਹਨੂੰ ਐਂ ਕਰ, ਕਰ ਲਾਂਗੇ। ਪਹਿਲਾਂ ਤਾਂ ਇਹ ਕਹਿੰਦੇ ਸੀ ਇਹਨਾਂ ਤੋਂ ਰਾਜ ਹੀ ਨਹੀਂ ਕਰਨਾ ਆਉਂਦਾ, ਇਹਨਾਂ ਨੂੰ ਤਾਂ ਚੱਲਣੀ ਨਹੀਂ ਸਰਕਾਰ। ਫਿਰ ਕਹਿੰਦੇ ਸਾਲ ਨਹੀਂ ਚੱਲਣੀ, ਫਿਰ ਕਹਿਣ ਲੱਗੇ ਦੋ ਸਾਲ ਨਹੀਂ ਕੱਟਦੇ, ਫਿਰ ਤਿੰਨ ਤੇ ਆ ਗਏ, ਹੁਣ ਪੌਣੇ ਚਾਰ ਹੋ ਗਏ, ਹੁਣ ਸਤਾਈ ਤੇ ਆ ਗਏ, ਐਂ ਬੱਤੀ ਤੇ ਆਉਣਗੇ, ਐਂ ਸੈਂਤੀ ਤੇ ਆਉਣਗੇ, ਐਂ ਆਉਣਗੇ। ਤਾਂ ਸੋ- ਕੋਈ ਏਜੰਡਾ ਨਹੀਂ, ਕੋਈ ਕੋਈ ਵਿਰੋਧੀ ਪਾਰਟੀਆਂ ਨੇ ਕੋਈ ਏਜੰਡਾ ਦਿੱਤਾ ਵੀ ਅਸੀਂ ਪੰਜਾਬ ਨੂੰ ਐਂ ਠੀਕ ਕਰਾਂਗੇ, ਆਹ ਸਾਡੇ ਕੋਲ ਰੋਡ ਮੈਪ ਹੈ।